ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਜਾਣੇ ਕਿ ਬਠਿੰਡਾ ਰੋਡ ਤੇ ਜੋ ਕੋਟਕਪੂਰੇ ਤੋਂ ਜਾਂਦਾ ਹੈ ਤੇ ਇੱਥੇ ਝੋਨਾ ਵਿਕਦਾ ਹੈ, ਮੰਡੀ ਹੁੰਦੀ ਹੈ ਇੱਥੇ, ਜਾਣੇ ਕਿ ਇੱਥੇ ਝੋਨਾ ਵਿਕਦਾ ਹੈ। ਤਾਂ ਜਦੋਂ ਝੋਨਾ ਆਮ ਬਾਹਲਾ ਹੋ ਜਾਂਦਾ ਤੇ ਜਦੋਂ ਗੱਟੇ ਭਰਦੇ ਆ ਤੇ ਟਰੱਕ ਇੱਧਰਲੇ ਪਾਸੇ ਲਾਇਆ ਸੀ ਐਤਕੀਂ, ਟਰੱਕ ਦੇ ਉੱਤੇ ਬੋਰੀਆਂ ਸਿੱਟੀਆਂ ਸੀ ਤੇ ਇਹ ਚੜ੍ਹਨ ਨੂੰ ਬਣਾਇਆ ਸੀ ਟਰੱਕ ਵਾਲਿਆਂ ਨੇ। ਆਹ ਜਿਹੜੀਆਂ ਬੋਰੀਆਂ ਪਈਆਂ ਆਹ ਵੀ, ਆਹ ਆਹ ਮਿੱਟੀ, ਇਹਨਾਂ 'ਚ ਮਿੱਟੀ ਭਰੀ ਵੀ ਹੈ ਤੇ ਮੁੜ ਕੇ ਉਹ ਚੱਕ ਕੇ ਨਹੀਂ ਗਏ, ਚੱਕ ਕੇ ਨਹੀਂ ਗਏ ਵੀ ਇਹਨਾਂ ਨੂੰ ਚੱਕ ਵੀ ਜਾਈਏ, ਆਪਦਾ ਕੰਮ ਕੱਢ ਲਿਆ। ਜਿਹੜੇ ਮੰਡੀਆਂ ਦੇ ਚੌਧਰੀ ਆ ਨਾ, ਜਿਹੜੇ ਮਤਲਬ ਵੀ ਚੌਧਰੀ ਆ ਮੰਡੀਆਂ ਦੇ, ਹੁਣ ਉਹਨਾਂ ਨੇ ਲਾ ਕੇ ਉਧਰਲੇ ਪਾਸੇ ਚੜ੍ਹਨ ਨੂੰ ਬਣਾਇਆ ਸੀ ਟਰੱਕ, ਇੱਧਰ ਸੜਕ ਤੇ ਲੱਗਿਆ ਸੀ ਵੀ ਚੜ੍ਹਨ ਨੂੰ ਬਣਾਇਆ ਸੀ ਟਰੱਕ ਭਰਨ ਵਾਸਤੇ ਬੋਰੀਆਂ, ਤੇ ਮੁੜ ਕੇ ਮਾਂ ਦੇ ਪੁੱਤ ਗੱਟੇ ਐਂ ਛੱਡ ਗਏ। ਹੁਣ ਮੰਨ ਕੇ ਚੱਲੋ ਹਨੇਰੇ ਰਾਤ ਨੂੰ ਕੋਈ ਐਕਸੀਡੈਂਟ ਹੋ ਜੇ ਤਾਂ ਇਹਦਾ ਜ਼ਿੰਮੇਦਾਰ ਕੌਣ ਹੈ? ਅਸੀਂ ਕਹਿੰਦੇ ਆ ਕਿ ਲੋਕਾਂ ਵਿੱਚ ਖਿਆਲ ਰੱਖਿਆ ਕਰੋ, ਇਹ ਵੀ ਖਿਆਲ ਰੱਖਿਆ ਕਰੋ, ਤੁਹਾਡੀਆਂ ਜ਼ਿੰਮੇਵਾਰੀਆਂ ਬਣਦੀਆਂ। ਕਣਕ ਤਾਂ ਦੇ ਦਾਣੇ ਤਾਂ ਬੜੇ ਹੂੰਝਦੇ ਆ, ਤਾਂ ਇਹਨਾਂ ਵਿੱਚ ਵੀ ਧਿਆਨ ਦੇ ਦਿਆ ਕਰੋ ਵੀ ਇਹ ਚੱਕਣਾ ਵੀ ਤੁਹਾਡਾ ਫਰਜ਼ ਬਣਦਾ ਹੈ। ਹੁਣ ਅਸੀਂ ਇਕੱਲੀ ਵੀਡੀਓ ਨਹੀਂ ਪਾਵਾਂਗੇ, ਇਹਨੂੰ ਚੱਕ ਕੇ ਪਾਸੇ ਮਿੱਟੀ ਨੂੰ ਵੀ ਸਿੱਟ ਕੇ ਜਾਵਾਂਗੇ। ਇਹ ਸਿਖਾਇਆ ਸਾਨੂੰ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਨੇ। ਤੇ ਅਸੀਂ ਬਹਿਬਲ ਕਲਾਂ ਦੇ ਨਰੇਗਾ ਮਜ਼ਦੂਰਾਂ ਨੂੰ ਫੇਰ ਅੱਜ ਚੇਤਾਵਨੀ ਦੇਣੀ ਚਾਹੁੰਦੇ ਹਾਂ, ਤੁਸੀਂ ਤਾਂ ਉੱਥੇ ਮਿੱਟੀ ਨਹੀਂ ਕੱਢਦੇ, ਅਸੀਂ ਮੁਫਤ ਚੱਕਦੇ ਆ। ਆਹ ਆਹ ਮੁਫਤ ਚੱਕਣੀ ਆ ਵੀ, ਆਹ ਆਹ ਮਿੱਟੀ ਚੱਕ ਕੇ ਉੱਧਰ ਸਿੱਟਣੀ ਹੈ। ਇਹੋ ਜਿਹੇ ਕੰਮ ਸਿਖਾਏ ਸਾਡੇ ਗੁਰੂ ਨੇ, ਜਿਹੜੀ ਸਾਡੀ ਨਿੰਦਿਆ ਕਰਦੇ ਆ। ਅਸੀਂ ਦੱਸਣਾ ਚਾਹੁੰਦੇ ਆ, ਜੇ ਚੰਗੇ ਕੰਮਾਂ ਵਿੱਚ ਯੋਗਦਾਨ ਪਾਇਆ ਕਰੋ, ਪੈਸੇ ਲੈ ਕੇ ਵੀ ਤੁਸੀਂ ਨਹੀਂ ਕਰਦੇ ਕਿਤੇ, ਅਸੀਂ ਮੁਫਤ ਕਰਨਾ, ਇਹ ਚੱਕ ਕੇ ਉਧਰ ਸਿੱਟਣਾ, ਕਿਉਂਕਿ ਸਾਨੂੰ ਇਹ ਪਤਾ ਕਿ ਇੱਥੇ ਕੋਈ ਹਾਦਸਾ ਹੋ ਸਕਦਾ, ਦੁਰਘਟਨਾ ਹੋ ਸਕਦੀ ਆ। ਵੇਖ ਸਕਦੇ ਆ, ਆਹ ਮਿੱਟੀ ਹੈ, ਆਹ ਮਿੱਟੀ। ਫਿਰ ਦੂਜੇ ਪਾਸੇ ਆ ਜਾਓ, ਐ ਚੜ੍ਹਨ ਨੂੰ ਬਣਾਇਆ ਸੀ ਉਹਨਾਂ ਨੇ, ਆਹ ਚੜ੍ਹਨ ਨੂੰ ਬਣਾਇਆ ਸੀ, ਐ ਕਰਕੇ ਟਰੱਕ ਚੜ੍ਹਦਾ ਸੀ ਪਹਿਲੇ ਪਾਸੇ ਵੀ ਗੱਟੇ ਭਰੇ ਸੀ। ਤੇ ਆਹ ਮੰਡੀਆਂ ਦੇ ਜਿਹੜੇ ਚੌਧਰੀ ਆ ਨਾ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ, ਚੌਧਰੀ ਸਾਹਿਬ ਜੀ, ਚੌਧਰੀ ਦਾ ਤੁਹਾਡਾ ਨਾਂ ਤਾਂ ਬਹੁਤ ਵੱਡਾ, ਤੇ ਇਹਨਾਂ 'ਚ ਵੀ ਖਿਆਲ ਕਰ ਲਿਆ ਕਰੋ ਵੀ ਇਹ ਵੀ ਚੁਕਾਉਣੇ ਆ ਅਸੀਂ, ਇੱਧਰ ਵੀ ਧਿਆਨ ਦੇ ਲਿਆ ਕਰੋ। ਕੱਲੇ ਚੌਧਰੀ ਵਾਲੀ ਨਾ ਮਤਲਬ ਵੀ ਕਰਿਆ ਕਰੋ, ਆ ਆ ਧਿਆਨ ਦੇ ਲਿਆ ਕਰੋ, ਦਾਣੇ ਹੁੰਜ ਇਹਨਾਂ ਦਾ ਵੀ ਖਿਆਲ ਕਰ ਲਿਓ, ਤੁਹਾਡਾ ਹੀ ਕੰਮ ਹੈ ਇਹ, ਇੱਧਰ ਵੀ ਧਿਆਨ ਕਰੋ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ। ਤੱਤਾ ਅਸੀਂ ਤਾਂ ਬੋਲਦੇ ਆ ਕਿ ਅਸੀਂ ਤੁਹਾਡਾ ਦਿਮਾਗ ਖੋਲਦੇ ਆ ਲੋਕਾਂ ਦਾ, ਤੁਹਾਡੇ ਦਿਮਾਗ ਬੰਦ ਪਏ ਆ ਪੈਸਿਆਂ ਵਾਲੇ ਪਾਸੇ ਆ, ਥੋੜਾ ਜਿਹਾ ਉਧਰ ਧਿਆਨ ਦੇ ਲਿਆ ਕਰੋ, ਇੱਧਰ ਵੀ ਧਿਆਨ ਦੇ ਲਿਆ ਕਰੋ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਸਿਖਾਇਆ ਸਾਨੂੰ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਨੇ, ਇਹ ਸਿੱਖਿਆ ਤੇ ਤੋਰਿਆ ਸਾਨੂੰ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।